ਜਦੋਂ ਦੀ ਇਹ ਸਾਖੀ ਬਣੀ, ਉਦੋਂ ਇੰਨੇ ਸਾਧਨ ਨਹੀਂ ਸਨ ਹੈਗੇ। ਇਹ ਤਿੰਨੇ ਜਣੇ ਚੱਲ ਪੈਂਦੇ ਨੇ, ਰਸਤੇ ਵੇਖਿਆ ਜਾ ਕੇ ਵੀ ਅੱਗੇ ਗੰਗਾ ਪਾਣੀ ਦੀ ਭਰ ਕੇ ਵਗਦੀ ਹੈ। ਜਦੋਂ ਪਾਣੀ ਦੀ ਭਰ ਕੇ ਵਗਦੀ ਸੀ ਵੀ ਉਹਨੂੰ ਪਾਰ ਕਰਨਾ ਸੀ, ਹਰਿਦੁਆਰ ਜਾਣਾ ਸੀ, ਤਾਂ ਉਹਨਾਂ ਨੇ ਕਿਹਾ ਵੀ ਹੁਣ ਕੀ ਕਰੀਏ, ਪਾਰ ਜਾਣਾ ਹੈ, ਕੋਈ ਸਾਧਨ ਨਹੀਂ। ਉਹ ਜੱਟ ਨੇ ਨਿਗਾਹ ਮਾਰੀ, ਦੂਰ ਵੇਖਿਆ, ਕਹਿੰਦੇ ਉਹ ਇਹ ਦੂਰ ਇੱਕ ਬੇੜੀ ਖਲੋਤੀ ਹੋਈ ਹੈ, ਉਹਦੇ ਕੋਲ ਚੱਲੀਏ ਆਪਾਂ, ਦੇਖਦੇ ਹਾਂ ਬੇੜੀ, ਜੇ ਬੇੜੀ ਖਲੋਤੀ ਹੈ ਤਾਂ ਕੋਈ ਮਲਾਹ ਵੀ ਖਲੋਤਾ ਹੋਵੇਗਾ। ਜਦੋਂ ਤੁਰ ਕੇ ਬੇੜੀ ਦੇ ਕੋਲ ਗਏ, ਜਦੋਂ ਜਾ ਕੇ ਵੇਖਿਆ ਬੇੜੀ ਖਲੋਤੀ ਸੀ, ਕਿਨਾਰੇ ਦੇ ਨਾਲ ਰੱਸੀ ਨਾਲ ਬੱਧੀ ਹੋਈ ਸੀ, ਪਰ ਮਲਾਹ ਕੋਲ ਨਹੀਂ ਸੀ ਹੈਗਾ। ਉਹਨਾਂ ਨੇ ਕਿਹਾ ਬਈ ਬੇੜੀ ਤਾਂ ਖੜੀ ਹੈ ਪਾਰ ਕਰਾਉਣ ਵਾਸਤੇ, ਪਰ ਮਲਾਹ ਨਹੀਂ ਹੈਗਾ ਇਹਨੂੰ ਚਲਾਉਣ ਵਾਲਾ, ਹੁਣ ਕਿਵੇਂ ਕਰੀਏ? ਹੁਣ ਪੰਜਾਬੀ ਦੀ ਕਹਾਵਤ ਹੈ ਵੀ ਜੱਟ ਬੜੇ ਜੁਗਾੜੀ ਹੁੰਦੇ ਨੇ। ਉਹਨਾਂ ਕਿਹਾ ਕੋਈ ਨਹੀਂ, ਮੈਂ ਲਾ ਲਾਂਗਾ ਜੁਗਾੜ, ਤੁਸੀਂ ਚੜੋ ਇਹਦੇ ਵਿੱਚ, ਤੁਸੀਂ ਬੈਠੋ ਇਹਦੇ ਵਿੱਚ।